ਵਾਹਿਗੁਰੂ ਜੀ ਕੀ ਫਤਿਹ। ਧਰਨ ਸੁਵੰਨੀ ਖਾੜ ਰਤਨ ਜੜਾਵੀ, ਹਰ ਪ੍ਰੇਮ ਪੁਰਖ ਮਨ ਮੁੱਠਾ, ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਹਰ ਸਾਲ ਦੀ ਤਰ੍ਹਾਂ ਜੋਹਲ ਫਾਰਮ ਘੁੜ- ਘੁੜਕਾ ਵਿਖੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਦੇ ਸਮੂਹਿਕ ਆਨੰਦ ਕਾਰਜ ਕਰਵਾਏ ਜਾਂਦੇ ਨੇ ਔਰ ਇਸ ਵਾਰ ਵੀ ਸਰਦਾਰ ਪਿੰਦੂ ਸਿੰਘ ਜੀ ਜੋਹਲ ਔਰ ਉਹਨਾਂ ਦੇ ਸੰਗੀ ਸਾਥੀ ਸਹਿਯੋਗੀਆਂ ਦੇ ਨਾਲ ਮਿਲ ਕਰਕੇ ਪਿਛਲੇ ਸਾਲਾਂ ਦੀ ਤਰ੍ਹਾਂ ਅੱਜ ਪੰਜ ਬੱਚਿਆਂ ਦੇ ਆਨੰਦ ਕਾਰਜ ਜੋਹਲ ਫਾਰਮ ਘੁੜਕਾ ਵਿਖੇ ਜਿਹੜੇ ਨੇ ਉਹ ਕਰਵਾਏ ਨੇ। ਬਹੁਤ ਸਾਰੀਆਂ ਸ਼ਖਸੀਅਤਾਂ ਅੱਜ ਇਹਨਾਂ ਕਾਰਜਾਂ ਦੇ ਵਿੱਚ ਸ਼ਾਮਲ ਹੋਣ ਵਾਸਤੇ ਪਹੁੰਚੀਆਂ ਹੋਈਆਂ ਨੇ ਔਰ ਲੋੜਵੰਦ ਬੱਚਿਆਂ ਦੇ ਅ, ਪਰਿਵਾਰਾਂ ਦੇ ਜਿਹੜੇ ਆਨੰਦ ਕਾਰਜ ਨੇ ਉਹ ਕੀਤੇ ਗਏ। ਔਰ ਮਾਂ-ਬਾਪ ਦੇ ਵਾਂਗ ਜਿੱਥੇ ਆਈ ਬਰਾਤ ਦੀ ਸੇਵਾ ਹਰ ਤਰੀਕੇ ਦੇ ਨਾਲ ਜਲ ਪਾਣੀ ਲੰਗਰ ਆਦਿ ਦੇ ਨਾਲ ਕੀਤੀ ਗਈ, ਉੱਥੇ ਬੱਚੀਆਂ ਨੂੰ ਆਪਣੀਆਂ ਧੀਆਂ ਵਾਂਗ ਜਿਹੜਾ ਘਰ ਵਿੱਚ ਲੋੜੀਂਦਾ ਸਮਾਨ ਹੈ ਉਹ ਵੀ ਦੇ ਕੇ ਜਿਹੜਾ ਤੋਰਨ ਦਾ ਯਤਨ ਹੈ ਉਹ ਕੀਤਾ ਜਾਂਦਾ ਹੈ। ਔਰ ਬਹੁਤ ਹੀ ਇੱਕ ਸਮਾਜਿਕ ਤੌਰ ਤੇ ਬੜਾ ਵਧੀਆ ਸੁਨੇਹਾ ਹੈ, ਧਾਰਮਿਕ ਤੌਰ ਤੇ ਬੜਾ ਵਧੀਆ ਸੁਨੇਹਾ ਹੈ। ਔਰ ਮੈਂ ਅਰਦਾਸ ਕਰਦਾ ਹਾਂ ਕਿ ਸਤਿਗੁਰੂ ਇਹਨਾਂ ਸਾਰਿਆਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਹ ਇਸੇ ਤਰ੍ਹਾਂ ਹੀ ਸਮਾਜਿਕ ਕਾਰਜ ਔਰ ਲੋੜਵੰਦਾਂ ਦੀ ਸਹਾਇਤਾ ਹਮੇਸ਼ਾ ਕਰਦੇ ਰਹਿਣ। ਬਹੁਤ ਬਹੁਤ ਸਾਰੇ ਪਰਿਵਾਰਾਂ ਨੂੰ ਵਧਾਈਆਂ, ਸਾਰੇ ਪ੍ਰਬੰਧਕ ਸਾਹਿਬਾਨਾਂ ਨੂੰ ਵਧਾਈਆਂ ਔਰ ਵਿਸ਼ੇਸ਼ ਕਰਕੇ ਮਹਾਂਪੁਰਖ ਸੰਤ ਬਾਬਾ ਗੁਰਚਰਨ ਸਿੰਘ ਜੀ ਕੁਟੀਆ ਛੰਭ ਵਾਲੇ, ਪੰਡਵੇਂ ਵਾਲੇ ਮਹਾਂਪੁਰਖ, ਜਿਨ੍ਹਾਂ ਦਾ ਵਿਸ਼ੇਸ਼ ਕਰਕੇ ਇਹਨਾਂ ਸਾਰੇ ਕਾਰਜਾਂ ਵਿੱਚ ਸਹਿਯੋਗ ਹੁੰਦਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਜੋਹਲ ਫਾਰਮ ਘੁੜਕਾ ਵਿਖੇ ਸਾਲਾਨਾ ਜਿਹੜਾ ਸਮਾਜਿਕ ਸੇਵਾ ਦੇ ਕੰਮ ਹੈਗੇ ਆ, ਉਹ ਪੰਜ ਤਰੀਕ ਤੋਂ ਲਗਾਤਾਰ ਜਾਰੀ ਹੈਗੇ। ਇਹਦੇ ਵਿੱਚ ਪਹਿਲਾਂ ਅੱਖਾਂ ਦਾ ਕੈਂਪ, ਫਿਰ ਖੂਨਦਾਨ ਕੈਂਪ, ਉਸ ਤੋਂ ਬਾਅਦ ਲੜੀਵਾਰ ਜਿਹੜੇ ਪਾਠ ਹੈਗੇ ਆ ਸੁੱਖ ਸ਼ਾਂਤੀ ਵਾਸਤੇ ਸਾਰੇ ਇਲਾਕੇ ਦੀ, ਉਸ ਤੋਂ ਬਾਅਦ ਅੱਜ ਧੀਆਂ ਦੀ ਲੋਹੜੀ ਜਿਹੜੀ ਹੈਗੀ ਆ, ਅ, ਧੀਆਂ ਦੀ ਵਿਆਹ ਜਿਹੜੇ ਲੋੜਵੰਦ ਬੱਚੀਆਂ ਦੇ ਉਹਨਾਂ ਦੇ ਵਿਆਹ ਕੀਤੇ ਜਾ ਰਹੇ ਆ। ਔਰ ਗਿਆਰਾਂ ਤਰੀਕ ਨੂੰ ਜਿਹੜਾ ਹੈਗਾ ਉਹ ਅ, ਨਵੀਂ ਜੰਮੀਆਂ ਬੱਚਿਆਂ ਦੀ ਲੋਹੜੀ ਜਿਹੜੀ ਆ ਉਹ ਇਕਵੰਜਾ ਸੌ ਦੀ ਪਾਈ ਜਾ ਰਹੀ ਹੈ। ਇਹਦੇ ਵਿੱਚ ਅ, ਪਿੰਦੂ ਜੋਹਲ ਭਾਜੀ, ਉਹਨਾਂ ਜੋ ਸਾਡੇ ਸੰਸਥਾਪਕ ਨੇ, ਅ, ਆਪਣੇ ਅਮਰੀਕ ਸੈਣੀ ਜੀ ਔਰ ਜੋੜਾ ਜੀ, ਬਸਰਾ ਜੀ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਅ, ਜੋਹਲ ਫਾਰਮ ਸੇਵਾ ਸੁਸਾਇਟੀ ਜਿਹੜੀ ਉਹ ਗਠਿਤ ਹੈਗੀ ਆ। ਉਹ ਲਗਾਤਾਰ ਗਿਆਰਾਂ ਬਾਰਾਂ ਸਾਲ ਤੋਂ ਜਿਹੜੇ ਸਮਾਜ ਸੇਵਾ ਦੇ ਕੰਮ ਹੈਗੇ ਆ ਉਹ ਲਗਾਤਾਰ ਜਾਰੀ ਹੈਗੇ ਆ। ਔਰ ਇਸ ਸਾਲ ਵੀ ਜਿਹੜਾ ਹੈਗਾ ਹੁਣ ਗਿਆਰਾਂ ਤਰੀਕ ਨੂੰ ਨਵੀਂ ਜੰਮੀ ਬੱਚਿਆਂ ਦੀ ਇਕਵੰਜਾ ਸੌ ਦੀ ਲੋਹੜੀ ਜਿਹੜੀ ਆ ਉਹ ਧੂਮਧਾਮ ਨਾਲ ਜੋਹਲ ਫਾਰਮ ਘੁੜਕਾ ਵਿਖੇ ਇਹਨਾਂ ਸਾਰੇ ਗਰੁੱਪ ਦੇ ਸਹਿਯੋਗ ਦੇ ਨਾਲ ਚਲਾਈ ਜਾ ਰਹੀ ਹੈ। ਔਰ ਅਸੀਂ ਕਾਮਨਾ ਕਰਦੇ ਹਾਂ ਕਿ ਜਿਹੜੀ ਟੀਮ ਹੈਗੀ ਆ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ ਔਰ ਇਹਨਾਂ ਦੀ ਤੰਦਰੁਸਤੀ ਵਾਸਤੇ ਅਸੀਂ ਕਾਮਨਾ ਕਰਦੇ ਹਾਂ ਕਿ ਤਾਂ ਜੋ ਇਦਾਂ ਦੇ ਜਿਹੜੇ ਸਮਾਜ ਸੇਵੀ ਕੰਮ ਉਹ ਹੋਰ ਵੱਧ ਚੜ੍ਹ ਕੇ ਉਹਦੇ ਵਿੱਚ ਇਹ ਹਿੱਸਾ ਲੈਣ ਔਰ ਹੋਰ ਵਧੀਆ ਜਿਹੜੇ ਸਮਾਜ ਖੇਤਰ ਦੇ ਵਿੱਚ ਇਹ ਆਪਣੇ ਕੰਮ ਕਰਨ। Thank you so much.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਨੂੰ ਪਤਾ, ਹਰ ਸਾਲ ਦੀ ਤਰ੍ਹਾਂ ਜੋਹਲ ਫਾਰਮ ਪਿੰਡ ਘੁੜਕਾ ਵਿਖੇ ਬਹੁਤ ਹੀ ਮਹਾਨ ਸਮਾਗਮ ਕਰਵਾਏ ਜਾਂਦੇ ਹਨ, ਜੋ ਕੱਲ ਲੋੜਵੰਦ ਲੋਕਾਂ ਨੂੰ ਅੱਖਾਂ ਲੈਂਸ ਪਾ ਕੇ ਪਵਾਏ ਨੇ ਔਰ ਐਨਕਾਂ ਚੈੱਕਅਪ ਕੀਤਾ ਗਿਆ। ਅੱਜ ਇਲਾਹੀ ਬਾਣੀ, ਧੁਰਕੀ ਬਾਣੀ ਦੇ ਪੰਜ ਸ਼੍ਰੀ ਅਖੰਡ ਜਾਪ ਜਪਜੀ ਸਾਹਿਬ ਸਮੇਤ ਆਰੰਭ ਹੋਏ ਨੇ। ਜਿਨ੍ਹਾਂ ਬੱਚਿਆਂ ਦੇ ਆਪਾਂ ਆਨੰਦ ਕਾਰਜ ਕਰਨੇ, ਉਹਨਾਂ ਖੁਸ਼ੀਆਂ ਨੂੰ ਇਹ ਸਮਾਗਮ ਹਰ ਸਾਲ ਬੜੀ ਸ਼ਰਧਾ ਨਾਲ ਮਨਾਏ ਜਾਂਦੇ ਹਨ। ਔਰ ਇਕਵੰਜਾ ਸੌ ਬੱਚਿਆਂ ਦੀ ਜੋ ਗਿਆਰਾਂ ਗਿਆਰਾਂ ਜਨਵਰੀ ਨੂੰ ਲੋਹੜੀ ਜੋ ਪਾਈ ਜਾਣੀ ਹੈ, ਸਾਰੀ ਸੰਗਤ ਨੂੰ ਬੜੀ ਨਿਮਰਤਾ ਸਹਿਤ ਮੈਂ ਨਿਰਮਲ ਭੇਖ ਵੱਲੋਂ, ਤਪ ਸਥਾਨ ਨਿਰਮਲ ਕੁਟੀਆ ਪੰਡਵਾ ਵੱਲੋਂ ਬੇਨਤੀ ਕਰਦਾ, ਆਪ ਸਾਰਾ ਇਲਾਕਾ, ਸਾਰੀਆਂ ਸੰਗਤਾਂ ਇਹਨਾਂ ਗਿਆਰਾਂ ਜਨਵਰੀ ਨੂੰ ਜੋ ਨੌਂ ਤਰੀਕ ਨੂੰ ਸਾਧ ਸੰਗਤ ਜੀ ਉਹ ਬੱਚਿਆਂ ਦੇ ਜਿਹੜੇ ਆਨੰਦ ਕਾਰਜ ਕੀਤੇ ਜਾਣੇ ਹਨ, ਸਾਰੀ ਸੰਗਤ ਨੂੰ ਬੇਨਤੀ ਹੈ, ਅਪੀਲ ਹੈ, ਆਓ ਸਾਰੇ ਜੋਹਲ ਫਾਰਮ ਤੇ ਹੁੰਮ ਹੁਮਾ ਕੇ ਪਹੁੰਚੀਏ ਔਰ ਗੁਰੂ ਨਾਨਕ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇਹ ਜੋ ਜੋਹਲ ਫਾਰਮ ਤੇ ਸਾਧ ਸੰਗਤ ਜੀ ਬੜੀ ਸ਼ਰਧਾ ਨਾਲ ਜੋਹਲ ਔਰ ਸੈਣੀ ਸਹੋਤਾ ਪਰਿਵਾਰ ਇਹ ਰਲ ਮਿਲ ਕੇ ਕਾਰਜ ਕਰਦੇ ਹਨ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।